ਹੈਲੋ ਜੀ, ਕਿੱਦਾਂ ਜੀ, ਠੀਕ ਹੋ ਸਾਰੇ ਜਾਣੇ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ welcome ਕਰਦੇ ਆ Jass Salina vlog channel ਤੇ। ਤੇ ਅੱਜ ਵਾਲਾ ਵਲੌਗ ਹੈਗਾ ਬਹੁਤ ਜ਼ਿਆਦਾ ਘੈਂਟ। ਤੇ ਪਹਿਲਾਂ ਤੁਸੀਂ ਮਾਵਾਂ ਧੀਆਂ ਨੂੰ ਦੇਖੋ ਇੱਧਰ।
ਆਹ ਦੇਖੋ, ਸਾਡੀ ਪੂਰੀ ਚੜਾਈ ਕੀਤੀ ਅੱਜ।
ਠੀਕ ਆ, ਜਿਹੜਾ ਅੱਜ ਡਰੈਸ ਅਪ ਆ, ਅੱਜ ਮੇਰੇ ਸਾਹ ਇਹ ਸੂਟ ਨਵਾਂ ਵਾ ਹਨਾ। ਤੇ ਅੱਜ ਇਹ ਜਿਹੜੀ ਤੁਹਾਨੂੰ ਇਸ ਵਲੌਗ ਦੇ ਵਿੱਚ ਜਿੱਦਾਂ ਸਕੂਲ ਆਪਾਂ ਪੜ੍ਹਦੇ ਹੁੰਦੇ ਸੀ ਇਕੱਠੇ ਇੱਕੋ ਜਿਹੇ ਹਨਾ, ਹੁਣ ਟ੍ਰੈਂਡ ਆ ਇਹ ਚੀਜ਼ ਦਾ, ਇੱਕੋ ਜਿਹਾ
ਡਰੈਸਾਂ ਪਾਈਆਂ ਹੁੰਦੀਆਂ, ਉਹ ਸੇਮ ਡਰੈਸਾਂ ਅਸੀਂ ਅੱਜ ਸਾਰਿਆਂ ਨੇ ਪਾਈਆਂ।
ਸਾਰਿਆਂ ਨੇ ਪਾਈਆਂ। ਤੇ ਜਿਹੜਾ
ਸੋ ਅਸੀਂ ਸਾਰੇ ਹੌਲੀ ਹੌਲੀ ਇਕੱਠੇ ਹੁੰਨੇ ਆ। ਮੰਮੀ ਵੀ ਰੈਡੀ ਹੋਈ ਜਾਂਦੇ ਆ, ਐਸ਼ ਰੈਡੀ ਹੋ ਚੁੱਕੀ ਆ ਆਲਰੇਡੀ।
ਪਹਿਲਾਂ ਆਪਾਂ ਟੌਪਿਕ ਦੱਸ ਦਈਏ ਵੀ ਚੱਕਰ ਕੀ ਆ ਅੱਜ। ਅੱਜ ਵਾਲਾ ਵਲੌਗ ਜਿਹੜਾ ਕਿਸ ਟੌਪਿਕ ਦੇ ਆਧਾਰਿਤ ਆ, ਠੀਕ ਆ। ਅਕਸਰ ਸਾਨੂੰ ਤੁਸੀਂ ਦੇਖਦੇ ਹੋ ਵੱਡੀ ਭੈਣ ਦਾ ਸੰਧਾਰਾ ਲੈ ਕੇ ਚੱਲੇ ਆ, ਵੱਡੀ ਭੈਣ ਨੂੰ ਲੋਹੜੀ ਦੇਣ ਚੱਲੇ ਆ, ਵੱਡੀ ਭੈਣ ਨੂੰ ਦੀਵਾਲੀ ਦੇਣ ਚੱਲੇ ਆ। ਸੋ ਅੱਜ ਵਾਲਾ ਵਲੌਗ ਹੈਗਾ ਕਿ ਛੋਟੀ ਭੈਣ ਨੂੰ ਪੰਜੀਰੀ ਦੇਣ ਚੱਲੇ ਆ, ਠੀਕ ਆ।
ਸੋ ਫਸਟ ਟਾਈਮ ਅੱਜ ਆਪਾਂ ਬੇਬੀ ਨੂੰ ਦੇਖਣਾ ਹੈ ਸਾਰਿਆਂ ਜਾਣਿਆਂ ਨੇ। ਸੋ ਪਹਿਲਾਂ ਫੋਟੋਆਂ ਤੇ ਹੀ ਦੇਖਿਆ ਹੋਇਆ, ਅੱਜ ਆਪਾਂ ਰੀਅਲ 'ਚ ਦੇਖਾਂਗੇ।
ਛੋਟੀ ਭੈਣ ਹੈਗੇ ਇੰਗਲੈਂਡ, ਠੀਕ ਆ। ਤੇ ਜਿਹੜਾ ਬੇਟੇ ਦਾ ਬਰਥ ਹੋਇਆ ਸੀਗਾ ਇੰਗਲੈਂਡ 'ਚ ਹੀ ਹੋਇਆ ਸੀਗਾ, ਕਿ ਬਾਬੇ ਦੀ ਕਿਰਪਾ ਦੇ ਨਾਲ 2 ਕਿੱਲੇ ਪੈਲੀ ਦੇ ਆਪਾਂ ਲੈ ਲਏ ਆ। ਕੱਲ ਆਪਾਂ ਰਜਿਸਟਰੀ ਕਰਾ ਕੇ ਆਏ ਆ। ਤੇ ਇਧਰ ਬਾਪੂ ਨੂੰ ਮਿਲੋ। ਕਿੱਦਾਂ ਬਾਪੂ?
ਠੀਕ ਆ, ਵਧੀਆ।
ਹਾਂ, ਕਿਉਂ ਫਿਰ ਜਿਹੜਾ ਤੁਹਾਨੂੰ ਕੰਮ ਕਿਹਾ ਸੀ ਆਪਾਂ ਕਰਨਾ 2 ਕੁ ਦਿਨਾਂ ਤਾਈਂ, ਸੋ ਕੱਲ ਬਾਬੇ ਨੇ ਪੂਰਾ ਕਰਤਾ ਤੇ 2 ਕਿੱਲੇ ਪੈਲੀ ਦੇ ਬਾਪੂ ਨੂੰ ਲੈ ਤੇ ਆਪਾਂ। ਨਟਾ ਬਾਪੂ ਖੁਸ਼ ਆ?
ਖੁਸ਼ ਪੂਰਾ।
ਪੂਰਾ ਖੁਸ਼ ਆ ਬਾਪੂ ਦਾ ਚਾਅ ਨਹੀਂ ਚੱਕਿਆ ਜਾਂਦਾ, ਬਾਪੂ ਕੱਲ ਦਾ ਪੂਰਾ ਖੁਸ਼ੀ ਹੈ।
ਐਸ਼ ਲੈ ਤੇਰੇ ਸੈਂਡਲ ਸਾਫ਼ ਕਰ।
ਕਿਉਂਕਿ ਆਪਣਾ ਜਿਹੜੀ ਜ਼ਿਮੀਂਦਾਰ ਫੈਮਿਲੀ ਹੁੰਦੀ ਆ, ਆਪਾਂ ਨੂੰ ਥੋੜ੍ਹਾ ਜਿਹਾ ਇਹੀ ਹੁੰਦਾ ਕਿ ਜਦੋਂ ਪੈਲੀ ਆਪਾਂ ਕੋਈ ਚੀਜ਼ ਖਰੀਦਦੇ ਆ ਤਾਂ ਉਹ ਇੱਕ ਤਰ੍ਹਾਂ ਦੀ ਖੁਸ਼ੀ ਵੱਖਰੀ ਹੁੰਦੀ ਆ ਆਪਣੀ, ਹੈ ਨਾ। ਠੀਕ ਆ, ਤੇ ਆਓ ਫਿਰ ਕਰਦੇ ਆ ਵਲੌਗ ਕੰਟੀਨਿਊ, ਸਾਰੇ ਜਣੇ ਜੁੜੇ ਰਹੋ, ਠੀਕ ਆ। ਸਾਰਿਆਂ ਨੂੰ ਦਿਖਾਉਣੇ ਆ ਤੁਹਾਨੂੰ, ਡੈਡੀ ਨੂੰ ਮਿਲਣੇ, ਮੰਮੀ ਨੂੰ ਦਿਖਾਉਣੇ ਆ, ਠੀਕ ਆ। ਇੱਕੋ ਹੀ ਕੱਪੜੇ ਪਾਏ ਹੋਏ ਆ ਤਿੰਨਾਂ ਜਣਿਆਂ ਦੇ, ਤੇ ਇਹਨਾਂ ਮਦਰ ਇਨ ਲਾ ਮਨਪ੍ਰੀਤ ਦੇ ਮੰਮਾ ਜੀ, ਮੇਰੇ ਮੰਮਾ ਜੀ ਯਾਨੀ ਕਿ ਮੇਰੇ ਸਾਸੂ ਮਾਂ, ਉਹਨਾਂ ਨੇ ਵੀ ਨਾਲ ਜਾਣਾ, ਠੀਕ ਆ। ਉਹਨਾਂ ਦੇ ਵੀ ਡਰੈਸ ਅਪ ਉੱਦਾਂ ਦਾ ਹੀ ਹੈ, ਮੰਮੀ ਦੇ ਵੀ ਇੱਦਾਂ ਦਾ ਹੀ ਆ, ਤੇ ਵੱਡੀ ਭੈਣ ਨੇ ਵੀ ਉੱਧਰੋਂ ਆਉਣਾ, ਤੇ ਵੱਡੀ ਭੈਣ ਦੀ ਵੀ ਡਰੈਸ ਸੇਮ ਹੀ ਆ। ਸੋ ਉਸ ਡਰੈਸ ਸਾਰੀ ਤਿਆਰ ਹੋਈ ਆ ਆਪਣੀ ਬੁਟੀਕ ਤੋਂ। ਆਓ ਫਿਰ ਦਿਖਾਉਣੇ ਮਾਤਾ ਨੂੰ। ਐਸੇ ਅਮਾਨਤ ਵਾਸਤੇ ਲੈ ਕੇ ਚੱਲਿਆ ਪੁੱਤ ਹੈ? ਹਾਂ ਲੈ ਬਈ, ਐਸ਼ ਨੇ ਆਪਦੀ ਭੂਆ ਦੀ ਕੁੜੀ ਵਾਸਤੇ ਡੋਲ ਲੈ ਲਈ ਆ, ਠੀਕ ਆ। ਤੇ ਐਂਡ ਭੂਆ ਦਾ ਮੁੰਡਾ ਅੱਜ ਪਹਿਲੀ ਵਾਰ ਦੇਖਣਾ ਐਸ਼ ਨੇ, ਅਸੀਂ ਸਾਰੀ ਫੈਮਿਲੀ ਨੇ ਪਹਿਲੀ ਵਾਰ ਵੇਖਣਾ ਵੈਸੇ ਤਾਂ, ਕਿਉਂਕਿ ਬੜਾ ਚਾਅ ਵਾ, ਪੰਜੀਰੀ ਲੈ ਕੇ ਚੱਲੇ ਆ। ਕੀ ਬੋਲਦੀ ਆ ਇਹ, ਕੀ ਬੋਲਦੀ ਆ? ਹਾਂਜੀ, ਕਿੱਦਾਂ ਮਾਂ?
ਵਧੀਆ।
ਤੇ ਮਿਲੋ ਨੂੰਹ ਸੱਸ ਨੂੰ, ਬੜੀ ਮੈਚਿੰਗ ਕੀਤੀ ਹੋਈ ਆ ਜਿਹਨਾਂ ਦੋਨਾਂ ਜਣੀਆਂ ਨੇ, ਠੀਕ ਆ।
ਹੋਰ।
ਮੈਚਿੰਗ ਵਾਲੇ ਬੰਦੇ ਹਜੇ
ਸਾਰਿਆਂ ਦੀ, ਦੋਨਾਂ ਦੀ ਨਹੀਂ, ਅੱਜ ਸਾਰਿਆਂ ਦੀ ਹੋਣੀ ਆ ਮੈਚਿੰਗ।
ਆ ਐਸ਼ ਨੂੰ ਵੀ ਮਿਲ ਲਿਆ ਤੁਸੀਂ, ਹਜੇ 2 ਬੰਦੇ ਹੋਰ ਐਡ ਕਰਨੇ ਆ ਆਪਾਂ, ਹਨਾ।
ਹੋਰ ਉਹ ਵੀ ਮੈਚਿੰਗ ਵਾਲੇ ਹੀ ਆ।
ਤਿੰਨ ਤਿੰਨ
ਤਿੰਨ ਤਿੰਨ
ਮੈਚਿੰਗ ਵਾਲੇ
ਤਿੰਨ ਆ।
ਤਿੰਨ।
ਤਿੰਨ ਹੋਰ ਹੋਣੇ ਹੈ, ਠੀਕ ਆ, ਤਿੰਨ ਜਾਣੇ ਹੋਰ ਆ।
ਹਾਂ, ਇਹ ਜਿੰਨੇ ਅਸੀਂ ਓਨੇ ਹੋਰ ਆ। ਹਾਂ।
ਹੁਣ ਤਾਂ ਅੱਜ ਐਂ ਲੱਗੂਗੇ ਸਕੂਲ ਚੋਂ ਛੁੱਟੀ ਮਿਲੀ ਹੁੰਦੀ ਆ।
ਹੈਂ, ਠੀਕ ਆ।
ਸਾਨੂੰ ਵੇਖ ਕੇ ਉਵੇਂ ਹੀ ਹੋਰ ਸਾਰੇ
ਭਾਣਜੇ ਦੇ ਵਿਆਹ ਦਾ ਚਾਅ ਬਈ ਬਹੁਤ ਜ਼ਿਆਦੇ ਆ। ਸੌਰੀ, ਵਿਆਹ ਦਾ ਕਹੀ ਜਾਂਦਾ, ਵਿਆਹਾਂ ਦੇ ਪ੍ਰੋਗਰਾਮ ਲਾ ਲਾ ਕੇ ਵਿਆਹ ਹੀ ਦਿਮਾਗ ਚੜਿਆ ਪਿਆ। ਠੀਕ ਆ, ਤੇ ਭਾਣਜੇ ਦੀ ਪੰਜੀਰੀ ਲੈ ਕੇ ਚੱਲੇ ਆ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ।
ਕੋਈ ਗੱਲ
ਚੱਲਦੇ ਆ ਆਪਾਂ ਸਾਰੇ, ਡੈਡੀ ਵੀ ਡਿਬੇਟ ਕਰੀ ਜਾਂਦੇ ਆ। ਤੇ ਅੱਜ ਵਾਲਾ ਵਲੌਗ ਬਹੁਤ ਇੰਟਰਸਟਿੰਗ ਹੋਊਗਾ ਆਪਣਾ ਵਲੌਗ, ਠੀਕ ਆ, ਘੈਂਟ ਹੋਊਗਾ। ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ ਬਾਈ ਹੁਣਾਂ ਨੇ ਕਿੰਨੇ ਸ਼ੌਂਕ ਦੇ ਨਾਲ ਘੋੜੀਆਂ ਵੀ ਰੱਖੀਆਂ ਹੋਈਆਂ ਨੇ, ਕਿੰਨੇ ਸ਼ੌਂਕ ਦੇ ਨਾਲ ਕਬੂਤਰ ਰੱਖੇ ਹੋਏ ਨੇ, ਕਿੰਨੇ ਸ਼ੌਂਕ ਦੇ ਨਾਲ ਖੁੱਡੇ ਪਾਏ ਹੋਏ ਨੇ। ਠੀਕ ਆ, ਤੁਹਾਨੂੰ ਸਾਰਾ ਮਿਲਾਉਣੇ ਆ ਅੱਜ, ਭਾਣਜੇ ਨੂੰ ਮਿਲਾਉਣੇ, ਭਾਣਜੀ ਨੂੰ ਮਿਲਾਉਣੇ, ਛੋਟੀ ਭੈਣ ਨੂੰ ਵੀ ਮਿਲਾਉਣੇ ਆ। ਠੀਕ ਆ ਜੀ।
ਦੋ ਕਬੂਤਰੀਆਂ ਜੇਤੂ ਹੋਈਆਂ ਉਹਨਾਂ ਦੀਆਂ।
ਜਿੱਤ ਗਈਆਂ, ਆਹ ਬਾਜੀ ਜਿੱਤੀਆਂ ਨਾ, ਬਹੁਤ ਤਕੜੀ ਚੀਜ਼ ਆ।
ਹਾਂ,
ਮੇਰੇ ਸਮਝ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਆਪਾਂ ਲੱਕਿਆਂ ਵਾਲੇ ਆ, ਉਹ ਕਬੂਤਰ ਹੈਗੇ ਦੂਜੀਆਂ ਨਸਲਾਂ ਵਾਲੇ।
ਭਾਈ ਰੂਪਾ ਕਲੱਬ, ਭਾਈ ਰੂਪਾ ਕਲੱਬ ਆ, ਭਾਈ ਰੂਪਾ ਕਲੱਬ।
ਨੋ।
ਹਾਂ, ਉਹ ਨਸਲਾਂ ਵਾਲੇ ਕਬੂਤਰ ਨੇ ਜਿਹੜੀਆਂ ਵੱਡੀਆਂ ਬਾਜ਼ੀਆਂ ਜਿੱਤਦੇ ਨੇ। ਠੀਕ ਆ, ਪਰ ਆਪਾਂ ਵੀ ਕਿਸੇ ਦਿਨ ਲੱਕਾ ਆਪਦਾ ਛੱਡਾਂਗੇ ਬਾਜੀ ਦੇ ਲਈ ਆ ਕੇ। ਠੀਕ ਆ, ਆਓ ਫਿਰ ਚੱਲੀਏ।
ਚਲੋ
ਲਓ ਬਈ, ਚੱਕ ਲਿਆ ਝੋਲੇ, ਚੱਕ ਲਈਆਂ ਪੰਜੀਰੀਆਂ।
ਉਹ ਵੀ ਨਾਲ ਸੈਂਕੀ ਵੀ ਨਾਲ।
ਸ਼ੈਂਕੀ ਵੀ ਛੱਡਣ ਦਾ ਹੀ ਚੱਲੂਗਾ ਨਾਲ ਆਪਣੇ, ਉਹਦਾ ਮਗਰ ਤੇਰਿਆ ਆ। ਧੁੱਪ ਬੜੀ ਤਿੱਖੀ ਆ ਬਾਹਰ ਤਾਂ।
ਸੋਨੇ ਵਾਲਾ
ਲੈ ਵੀ ਸੀਰਾ, ਰੱਖ ਦੇ ਸਮਾਨ ਕਰਾਂ ਦੱਸ।
ਫਿਰ ਭਾਈ ਇਹ ਚੱਕੋ, ਉਹ ਦੇਖਣ ਨੂੰ ਪਿਆ।
ਐਸ਼ ਨੂੰ ਤਾਂ ਡੋਲ ਦੇ ਨਾਲ ਵੀ ਇਹ ਨਾ ਰਹਿ ਜੇ ਕਿਤੇ। ਵੇਖ ਇੱਧਰ ਬੇਬੇ ਚੱਕੀ ਆਉਂਦੀ ਖਿਡੌਣੇ, ਲੈਫਟ ਵੀ ਆਉਂਦੀ ਬੇਬੇ ਤੂੰ ਵੀ
ਹੋਰ ਆ ਭਾਰਾ
ਭਾਰਾ ਬੇਬੇ ਥੱਲੇ ਲੱਗਦਾ ਹੁੰਦਾ ਤੇਰਾ ਕੱਦ ਹੀ ਛੋਟਾ, ਹੋਰ ਨਹੀਂ ਗੱਲ ਕੋਈ।
ਟਾਈਮ ਪਾਸ ਹੋ ਗਿਆ ਕਿ ਕੱਦ ਚਾਹੇ ਛੋਟਾ ਚਾਹੇ ਵੱਡਾ,
ਆਹ ਕੀਤੀ ਮੈਂ ਤੇਰੇ ਸਹੁਰੇ ਨੇ ਮਾੜੀ ਹੋਈ ਤੇਰੇ ਨਾਲ।
ਫੋਨ ਵੱਜੀ ਜਾਂਦਾ।
ਹੂੰ
ਮਾਰਨੀ ਹੁਣ ਵੇਖ ਕੇ ਕਰਾਉਣਾ।
ਹਾਂ, ਹੁਣ ਧਿਆਨ ਰੱਖੀ ਜਦੋਂ ਗਾਂਹ ਨੂੰ ਕਰਾਉਣਾ ਹੋਏ ਨਾ ਵਿਆਹ, ਹੁਣ ਲੰਬੀ ਨਾ ਕਰਾਉਣਾ ਚੰਗਾ। ਹਾਂ, ਕਿਵੇਂ ਆ?
ਵਧੀਆ।
ਵਿਆਹ ਉਦੋਂ ਨਹੀਂ ਕਰਾਉਣਾ? ਨਹੀਂ ਕਰਾਉਣਾ। ਆਹਾ, ਲਓ ਵੱਡੀ ਭੈਣ ਵੀ ਪਹੁੰਚ ਗਈ ਆ।
ਇੱਧਰ ਦੀ ਬਣਾ ਦੇ।
ਕਿਵੇਂ ਆ?
ਸਤਿ ਸ਼੍ਰੀ ਅਕਾਲ ਡੈਡੀ, ਕਿਵੇਂ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ।
ਲਓ ਵੀ ਪੂਰਾ ਬੈਂਡ ਬਣਿਆ ਹੋਇਆ। ਲਓ ਵੀ ਕਮੀਜ਼।
ਪੂਰਾ ਫੌਜੀ ਬੈਂਡ ਬਣਿਆ ਬੈਠਾ।
ਇੱਧਰ ਹਜੇ ਇੱਕ ਜਣਾ ਸਾਡਾ ਰਹਿ ਗਿਆ ਸੀਗਾ, ਜੈਸ਼ ਕਾਕਾ ਸਾਡਾ ਤਿਆਰ ਹੋਣ ਵਾਲਾ।
ਕੌਣ ਰਹਿ ਗਿਆ ਸੀ? ਅੱਛਾ ਠੀਕ ਹੈ, ਮੈਂ ਹੁਣ ਉਹਦੇ ਪਾਉਣੀ ਆ। ਚਲੋ ਵੀ ਆ ਜਾਓ।
ਜੀ ਭੈਣ ਬਣੇ ਭੈਣ।
ਇਹ ਵਾਕਈ ਸਹੀ ਗੱਲ ਆ, ਫੌਜੀ ਬੈਂਡ ਬਣਿਆ ਬੈਠੇ ਇੱਧਰ। ਲਓ ਜੀ, ਇੱਕ ਇੱਧਰ ਮੰਮੀ ਨੂੰ ਮਿਲੋ, ਇਹ ਰਹਿ ਗਏ ਸੀਗੇ। ਠੀਕ ਆ, ਲੈ ਹੁਣ ਸਾਰਿਆਂ ਦੇ ਇੱਕੋ ਹੀ ਸੂਟ ਹੋ ਜਾਣੇ ਆ। ਮੈਂ ਹੀ ਬਾਪੂ ਨਾਲ ਦੇ ਪਾ ਲੈਣਾ ਸੀ ਹਨਾ ਬਾਪੂ, ਚਿੱਟੇ ਚਿੱਟੇ ਕਰ ਲਈ ਤਾਂ।
ਸਾਨੂੰ ਦੱਸ ਦਿਓ ਵੀ ਚੰਗੇ ਲੱਗੇ ਕਿ ਨਹੀਂ ਚੰਗੇ ਲੱਗੇ।
ਹੂੰ ਹੂੰ ਓਏ ਇੱਥੇ
ਹੋਰ
ਭਾਜੀ ਰਹਿ ਗਏ, ਉਹਨੂੰ ਵਿੱਚ ਵਾਈਟ ਕਹਿ ਦੇਣਾ ਸੀ, ਵਾਈਟ ਪਾਏ ਹੁੰਦੇ।
ਐਸ਼ ਬੜੇ ਮੋਤੀ ਮਾਤੀ ਪਾਏ ਮਾਲ। ਹਾਏ ਓਏ, ਹਾਏ ਓਏ, ਬੜੇ ਮੋਤੀ ਮਾਤੀ ਲਾਏ ਆ।
ਜਿਵੇਂ ਕਹਿੰਦੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਵਧੀਆ ਲੱਗੇ ਜਾਂ।
ਹੈ ਲਓ ਜੀ, ਹੋ ਗਿਆ 6 ਜਣਿਆਂ ਦਾ ਸਟਾਫ ਇਕੱਠਾ। ਓਏ
ਆ ਸਾਡਾ ਜੈਸ, ਆ ਸਾਡਾ ਐਸ ਹੈ।
ਜੈਸ਼ ਵੀ ਸੁਸਤ ਲੱਗਦੀ ਹੈ, ਐਸ਼ ਵੀ ਥੋੜੀ ਸੁਸਤ ਲੱਗਦੀ ਹੈ। ਇਹਨਾਂ ਨੂੰ ਨੀਂਦ ਆਉਣ ਲੱਗ ਗਈ ਸੀ।
ਸੌਂਗੇ।
ਇੱਕ ਇਹ ਭਾਣਜੀ ਆ ਤੇ ਇੱਕ ਭਾਣਜੀ ਨੂੰ ਮਿਲ ਜਾਣਾ, ਇੱਕ ਭਾਣਜੀ ਨੂੰ ਮਿਲਣਾ ਉੱਥੇ, ਹਨਾ ਐਸੇ।
ਉਹ ਵੀ ਦਿਖਾਵਾਂਗੇ ਪੰਜ।
ਐਸੀ ਮੈਂ ਸਾਈਕਲ
ਸੋ ਸਾਰਿਆਂ ਨੇ ਮੈਚਿੰਗ ਕੀਤੀ ਹੋਈ ਆ। ਚੱਲੀਏ ਫਿਰ, ਰਾਹ ਦੇ ਵਿੱਚ ਹੋ ਗਏ ਇਕੱਠੇ ਆਪਾਂ ਸਾਰੇ ਜਾਣੇ। ਓਵੇ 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 ਓਵੇ। ਹੈਲੋ, ਚੱਲੀਏ, ਡਾਂਸ ਹੀ ਨਹੀਂ
ਪੁੱਠਾ
ਸਾਰੇ ਜਾਣੇ ਦੱਸਿਓ ਵੀ ਸਾਡਾ ਕਿਵੇਂ ਲੱਗਦਾ ਸੂਟ ਸਾਰਿਆਂ ਦੇ ਪਾਏ ਇੱਕੋ ਜਿਹੇ।
ਕਰਨੇ।
ਹਾਂ, ਉਹ ਵੀ।
ਨਿਊ ਟ੍ਰੈਂਡ ਹੈ ਜੀ, ਸਾਰਿਆਂ ਨੇ ਇੱਕੋ ਜਿਹਾ, ਕੋਈ ਇਦਾਂ ਦਾ ਫੰਕਸ਼ਨ ਹੁੰਦਾ ਸਾਰਿਆਂ ਨੇ ਇਕੱਠੇ ਪਾ ਕੇ ਜਾਂਦੇ, ਘੈਂਟ ਲੱਗਦੇ ਆ, ਹਨਾ।
ਹਾਂਜੀ।
ਸਾਨੂੰ ਵੀ ਇੱਕ ਦੀ ਸ਼ਰਟ ਬਣਾ ਦਿੰਦੇ ਆ, ਬਾਈ ਨੂੰ ਵੀ ਮਿਲੋ ਇੱਧਰ।
ਨਾਲ ਦੀ ਬਣਾ ਲੈਣੀ ਸੀ ਹੋਰ।
ਮੈਂ ਇਹਨਾਂ ਨੂੰ ਅੱਗੇ ਕਿਹਨੂੰ ਭਾਜੀ ਨੂੰ ਕਹਿਣਾ ਸੀ ਵਾਈਟ ਪਾ ਕੇ ਆਉਂਦੇ।
ਹਾਂ, ਫੇਰ
ਓਏ ਸਾਨੂੰ ਇਹਦੇ ਨਾਲ ਦੀ ਇੱਕ ਦੀ ਸ਼ਰਟ ਹੀ ਬਣਾ ਲੈਂਦੇ, ਆਪਦੇ ਡਿਜ਼ਾਈਨ ਪਾ ਪਾ ਬਣਾ ਲਏ ਸਾਰੇ।
ਇੱਕ ਡੈਡੀ ਦਾ ਕੁੜਤਾ ਪਜਾਮਾ ਨਾਲ ਦਾ ਬਣਾ ਲੈਣਾ ਸੀ, ਡੈਡੀ ਦਾ ਵੀ ਕੁੜਤਾ।
ਹੈ ਹੋਰ ਇਹਦਾ ਕੈਪਰੀ ਬਣਾ ਦਿੰਦੀਆਂ, ਇਹਦੇ ਨਾਲ ਦੀ ਇੱਕ ਦੀ ਕੈਪਰੀ ਪਾਏ ਹੁੰਦੇ।
ਨਹੀਂ, ਪਿਆ ਹੈ ਘਰੇ ਥਾਨ।
ਵਿਆਹ ਵਾ ਖਾਣ ਤੁਸੀਂ
ਹਾਂ,
ਪਿਆ ਹਾਂ,
ਕਹਿ ਦਿੰਦੇ ਸੀ ਬਣਾ ਦੇਣਾ
ਸ਼ਰਟਾਂ ਪਜਾਮਾ ਬਣਾ,
ਸ਼ਰਟਾਂ ਬਣਾ ਲਓ ਤੁਸੀਂ ਕੱਲੀਆਂ ਸ਼ਰਟਾਂ
ਸੀਗਾ।
ਤੁਹਾਡੀਆਂ ਸ਼ਰਟਾਂ ਬਣਾ ਦੇਣੀਆਂ।
ਬਣਾ ਲਓ, ਸੋਹਣਾ ਲੱਗੂ ਕੱਪੜਾ।
ਸਹੀ ਗੱਲ ਆ। ਮੁੜ ਗਏ ਪਿੱਛੇ, ਮੈਂ ਕਹਿੰਦਾ ਵਾ ਸ਼ਰਟ ਬਣਾ ਕੇ ਦੁਬਾਰਾ ਆਈਏ।
ਫੇਰ ਉਹਨਾਂ ਕੇ ਪਨੀਰੀ ਅਸੀਂ ਬਾਅਦ ਚ ਦੇ ਜਾਂਗੇ ਤੈਨੂੰ।
ਮੁੜੋ ਰਸਤੇ ਚੋਂ ਹੀ ਹੁਣ।
ਚੀਜ਼ਾਂ ਤਾਂ ਅੱਗੇ ਇਕੱਠੀਆਂ ਕਰਕੇ ਰਾਹ 'ਚ ਭੁੱਲੇ ਆਏ ਆ।
ਚੱਲੀਏ ਫਿਰ, ਚਲ ਆਓ ਫਿਰ, ਵੇਟ ਕਰੀ ਜਾਂਦੇ ਹਨਾ।
ਲੈ ਜਾਓ ਜੈਸ਼ ਨਾਲ।
ਕਿਰਨ।
ਇੱਕ ਤੇਰੀ ਪੰਜੀਰੀ ਜੀ ਭੁੱਲਿਆ, ਇੱਕ ਇਹਦੀ ਸ਼ਰਾਬ ਭੁੱਲਿਆ।
ਹਾਏ ਤਾਂ ਬਹੁਤ ਕੁ ਨਿਕਲਣਗੇ, ਬਹੁਤ ਕੁ ਭੁੱਲਿਆ ਵਾ ਤਾਂ।
ਤੇ ਕੋਠੀ ਤੇ ਰੱਖੀ ਹੋਈ ਹੈ।
ਹਰ ਮਾਰ ਜਾਣਾ ਨਹੀਂ ਇਸ।
ਤੇ ਮੈਂ ਕਿਹਾ ਆ
ਇਹ ਥੋੜੀ ਹੋਣਾ ਹੈ ਇੱਥੇ ਹੀ।
ਹਾਂ।
ਨਿੱਕੀ ਨਹੀਂ ਹੋ ਗਈ ਅੱਗੇ ਨੂੰ ਹੈ?
ਓਏ ਦੀਦੀਆਂ, ਓਏ ਦੀਦੀ ਆ ਗਈ ਜੀ।
ਹੈ ਨਿੱਕੀ ਨਹੀਂ ਹੋ ਗਈ ਅੱਗੇ ਨੂੰ? ਸਤਿ ਸ਼੍ਰੀ ਅਕਾਲ। ਮੇਰੇ ਤਾਂ ਥੋੜੀ ਲੰਬੀ ਗਈ।
ਹਾਂਜੀ।
ਇਮਾਨਤ
ਮੰਨਤ ਮੰਨਤ ਮੈਨੂੰ ਪਿੱਛੇ ਨਾ ਕਿਉਂ ਪਤਾ ਕੌਣ
ਆਏ,
ਇਹ ਤਾਂ ਇੱਕੋ ਜਿਹੇ ਪਾ ਕੇ
ਕੀ ਕਹਿੰਦੀ ਵਾਣ? ਮਾਮੂ
ਮੇਰਾ ਵੀ ਬਣਾ ਦੇਣਾ ਸੀਗਾ, ਮੈਂ ਵੀ ਨਾਲ ਤੇਰਾ ਵੀ ਸਿਉਂ ਦਿਆਂਗੇ।
ਮਾਮੂ ਮਾਨਤ ਮਾਮੂ, ਹਾਏ ਹਾਏ ਨੀ ਮੇਰਾ ਗੁਗਨੂ।
ਮਾਮਾ, ਮਾਮੇ ਨੂੰ ਬਾਦੀ, ਮਾਮੇ ਨੂੰ ਹੈਲੋ ਕਰਦੀ ਕਰਦੀ
ਮਾਨਤ ਨਾਨੀ ਕੋਲੇ ਆ ਗਿਆ ਤੂੰ ਮਾਨਤ?
ਹੈ ਨਾ। ਮੈਨੂੰ ਤੂੰ ਜਾਣਦਾ?
ਇਸ ਵਾਰ ਆ ਨਹੀਂ, ਹੁਣ ਉਹਨਾਂ ਕਰਦੀ ਨਹੀਂ ਨਾ, ਪਹਿਲਾਂ ਜੱਕਦੀ ਬਹੁਤ ਸੀ।
ਤੂੰ ਜਾਣਦਾ ਮੈਨੂੰ? ਤੂੰ ਮੈਨੂੰ ਜਾਣਦਾ ਜੀ?
ਇਹ ਵੀਡੀਓ ਵੇਖਦਾ ਹੁੰਦਾ ਬਾਹਰ ਆਪਣੀਆਂ ਇਹ ਗੁਗਨੂ।
ਮੱਛਰ ਲੜ ਗਿਆ।
ਮੱਛਰ ਲੜਾ।
ਮੱਛਰ ਲੜਿਆ ਪਿਆ।
ਦੀਦੀ ਆਈਆਂ।
ਕੋਈ ਦੇਖੀ ਨਹੀਂ, ਉਹ ਮੇਰੀ ਐਸ਼ ਇੱਧਰ ਦੇਖਿਓ।
ਐਸ਼। ਐਸ਼ ਕੌਣ ਆ? ਮਾਨਤ ਕਾਕਾ ਹੱਥ ਫੜ ਲਓ ਉਹਦਾ।
ਨੈਕਲਸ ਪਾਇਆ ਐਸ਼ ਦੇ।
ਚੜਾਈ ਆ ਮਾਨਤ ਆਏ। ਹੋ ਗਿਆ ਭੈਣਾਂ ਭੈਣਾਂ ਤਿੰਨੇ ਤਿੰਨੇ ਦੀਦੀਆਂ ਇਕੱਠੀਆਂ ਹੋ ਗਈਆਂ ਜੀ। ਰੂਬੀ ਕੌਣ? ਮਾਨਤ ਕਾਕੇ ਦੀ ਰੂਬੀ ਕੌਣ ਖੜੀ ਹੈ ਜੀ? ਹੈਂ? ਹਾਂ, ਆਪੀਆਂ। ਹਾਂ ਹਾਂ, ਐਸ਼, ਉਹ ਜੈਸ਼, ਉਹ ਆਪਣਾ ਐਸ਼ ਆ, ਇਹ ਜੈਸ ਆ, ਇਹ ਮਾਨਤ। ਉਹ ਹੋ ਗਈ ਸਟਾਰਟ। ਹਾਂ। ਹਾਂਜੀ ਦੋਸਤੋ, ਹੁਣ ਤੁਹਾਨੂੰ ਮਿਲਾਉਣੇ ਆ ਸਾਹਿਬਾ ਨੂੰ। ਬਾਈ ਉਹਨਾਂ ਦੇ ਘੋੜੀ ਆ ਤੇ ਇਹ ਉਹਦੀ ਵਛੇਰੀ ਆ, ਜਿਹੜੀ ਕਿ 6 ਕੁ ਮਹੀਨਿਆਂ ਦੀ ਆ ਹਲੇ, ਤੇ ਵਧੀਆ ਚੰਗੀ ਲੱਗਦੀ ਆ ਤੇ ਚੰਗੀ ਹਾਈਟ ਕਰੂਗੀ। ਤੇ ਦੇਖੋ ਕਿੰਨਾ ਵਾਈਟ ਕਲਰ ਦੀ ਆ। ਜਿਹੜੀ ਇਹਨਾਂ ਦੀ ਮਦਰ ਆ, ਉਹਦਾ ਕਲਰ ਕੁਝ ਹੋਰ ਆ, ਪਰ ਜਿਹੜੀ ਉਹਨੇ ਘੋੜੀ ਦਿੱਤੀ ਆ, ਇਹ ਵਛੇਰੀ ਦਿੱਤੀ ਆ ਜਿਹੜੀ, ਇਹ ਤਾਂ ਹੈਗੀ ਪੂਰੀ ਵਾਈਟ। ਸੋ ਬਹੁਤ ਪਿਆਰੀ ਆ ਤੇ ਮੇਰੇ ਤੋਂ ਥੋੜ੍ਹਾ ਜਗਦੀ ਆ, ਕਿਉਂਕਿ ਥੋੜ੍ਹਾ ਉੱਪਰ ਬੰਦੇ ਦੇ ਕਰ ਜਾਂਦੇ ਨੇ ਜਾਨਵਰਾਂ ਨਾਲ। ਬਹੁਤ ਸਿਆਣੇ ਹੁੰਦੇ ਆ, ਇਹਨਾਂ ਨੂੰ ਆਪਦੇ ਮਾਲਕ ਦਾ ਪਤਾ ਹੁੰਦਾ, ਦੂਸਰੇ ਬੰਦੇ ਦੇ ਛੇਤੀ ਭੱਜਦੇ ਨਹੀਂ ਇਹ। ਮੈਂ ਵੀ ਡਰਦੇ ਡਰਦੇ ਨੇ ਕੋਲੇ ਇਹਦੇ ਜਾ ਕੇ ਆ ਤੇ ਡਰਦੇ ਡਰਦੇ ਨੇ ਹੱਥ ਲਾਇਆ, ਕਿਉਂਕਿ ਮੇਰਾ ਵੀ ਅਨੁਭਵ ਬਾਹਲਾ ਜ਼ਿਆਦਾ ਨਹੀਂ ਹੈਗਾ ਘੋੜਿਆਂ ਪ੍ਰਤੀ। ਡਰ ਵੀ ਲੱਗਦਾ ਕਿਸੇ ਲੱਤ ਲੁੱਤ ਨਾ ਮਾਰਨ, ਦੰਦੀ ਵੀ ਨਾ ਵੱਢਣ, ਹੈ ਨਾ। ਸੋ ਬਾਈ ਕਹਿੰਦਾ ਇੱਦਾਂ ਦੇ ਕੋਈ ਇਸ਼ੂ ਨਹੀਂ ਗਾ, ਬਹੁਤ ਬਹੁਤ ਠੰਡੀ ਆ ਅਤੇ ਇੱਦਾਂ ਕੋਈ ਇਸ਼ੂ ਨਹੀਂ ਹੈਗਾ, ਨਾ ਲੱਤ ਮਾਰੇ ਨਾ ਦੰਦੀ ਵੱਢੇ ਇਹ। ਤੁਹਾਨੂੰ ਇਹਦੀ ਮਾਂ ਨਾਲ ਵੀ ਮਿਲਾਉਣੇ ਆ। ਆਹ ਜਿਹੜੀ ਘੋੜੀ ਹੈਗੀ ਇਹਦੀ ਮਾਂ ਵਾ ਅਤੇ ਤੁਸੀਂ ਦੇਖਿਓ ਜਰਾ, ਇਹ ਵੀ ਪਿਆਰੀ ਆ ਘੋੜੀ ਪੂਰੀ। ਕਿੰਨੀ ਹੈ? ਹੈ 64 ਹੈ। ਵੀ ਦੋਸਤੋ, ਕਹਿੰਦੇ ਆ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਵਾਕਈ ਕੋਈ ਮੁੱਲ ਨਹੀਂ ਹੁੰਦਾ। ਜੇ ਤੁਹਾਨੂੰ ਮੈਂ ਇੱਧਰ ਸਾਹਿਬਾ ਦਿਖਾਈ ਆ, ਠੀਕ ਆ, ਇੱਧਰ ਘੋੜੀ। ਪਹਿਲਾਂ ਇੱਥੇ ਤਿਤਲੀ ਸੀਗੀ, ਉਹ ਸੇਲ ਕਰਤੀ ਸੀ। ਹੁਣ ਇਹ ਸਾਹਿਬਾ ਉਹਦੀ ਬੱਚੀ ਆ, ਉਹ ਇਹਦੀ ਮਦਰ ਆ, ਠੀਕ ਆ। ਤੇ ਬਾਈ ਹੁਣਾਂ ਨੇ ਹਰੇਕ ਚੀਜ਼ ਬੜੀ ਘੈਂਟ ਲਿਆਂਦੀ ਹੋਈ। ਹੁਣ ਬਾਈ ਇੰਗਲੈਂਡ ਤੋਂ ਆਹ ਚੀਜ਼ ਲੈ ਕੇ ਆਇਆ ਘੋੜੀ ਵਾਸਤੇ ਸਪੈਸ਼ਲ।
ਤੁਸੀਂ ਦੇਖੋਗੇ ਕਿ ਕਿੰਨਾ ਘੈਂਟ ਚੀਜ਼ ਲੱਗਦੀ ਹੈ। ਦੇਖੋ, ਇਹ ਉਹ ਚੀਜ਼ ਆ ਜਿਹੜੇ ਮਤਲਬ ਕਿ ਘੋੜੇ ਦੇ ਮੂੰਹ ਦੇ ਵਿੱਚ ਪਾਈ ਜਾਂਦੀ। ਮੈਨੂੰ ਬਾਈ ਨਾਮ ਹੀ ਦੱਸਦਾ, ਮੈਂ ਨਾਮ ਭੁੱਲ ਗਿਆ ਕੀ ਕਹਿੰਦੇ ਆ। ਘੋੜੇ ਦੇ ਮੂੰਹ ਵਿੱਚ ਪਾਈ ਜਾਂਦੀ ਆ, ਇਹ ਤੋਂ ਫਿਰ ਘੋੜਾ ਕੰਟਰੋਲ ਹੁੰਦਾ, ਘੋੜੀ ਕੰਟਰੋਲ ਹੁੰਦੀ ਆ। ਵੈਸੇ ਇਹ ਦੋਨੇ ਘੋੜੀਆਂ ਹੀ ਆ। ਤੇ ਆਹ ਦੇਖੋ ਲੋਗੋ ਕਿੰਨਾ ਘੈਂਟ ਸਟਾਰ ਵਾਲਾ, ਠੀਕ ਆ। ਫਿਰ ਜੁੜੇ ਰਹੋ, ਹੁਣ ਤੁਹਾਨੂੰ ਉੱਤੇ ਵੀ ਦਿਖਾਉਣੇ ਆ, ਠੀਕ ਆ। ਆਹ ਆ ਗਿਆ ਜੁਗਾੜ ਦੂਸਰਾ, ਜਿਹੜਾ ਆਪਾਂ ਉੱਤੇ ਘੋੜੇ ਦੇ ਜਦੋਂ ਘੋੜੀ ਦੇ ਉੱਤੇ ਬੈਠਾਂਗੇ, ਇਹਦੇ ਵਿੱਚ ਪੈਰ ਪਾਉਣ ਵਾਸਤੇ ਆਪਣੇ ਜਾਣੀ ਕਿ ਜਿਹੜੇ ਪੈਰ ਆ ਹਵਾ 'ਚ ਨਹੀਂ ਲੌਂਕਦੇ, ਉਹਦੇ 'ਚ ਪੈਰ ਰੱਖ ਸਕਦੇ ਆ। ਤੇ ਮੂਹਰੇ ਸਪੋਰਟ ਦਿੱਤੀ, ਆਪਣਾ ਪੈਰ ਗਾਂਹ ਨਹੀਂ ਲੰਘੂਗਾ। ਬਾਈ ਚਾਂਸ ਘੋੜਾ ਲੈ ਕੇ ਭੱਜੇ ਆਪਾਂ ਨੂੰ ਤੇ ਲੱਤ ਨਹੀਂ ਗਾਂਹ ਫਸੂਗੀ। ਆਹ ਮੂਹਰੇ ਸਪੋਰਟ ਦਿੱਤੀ ਹੋਈ ਉਹਨਾਂ ਨੇ ਪੂਰੀ। ਤੇ ਇੱਧਰ ਘੋੜੇ ਦੀ ਕਾਠੀ ਕੂਠੀ ਪਈ ਆ, ਠੀਕ ਆ। ਤੇ ਬਾਕੀ ਵਾਲਾ ਤੁਹਾਨੂੰ ਦਿਖਾਉਣੇ ਆ ਉੱਤੇ ਜਿਹੜੀ ਪੂਰਾ ਘੈਂਟ ਕੰਮ ਕੀਤਾ ਹੋਇਆ ਛੱਤ ਤੇ। ਕਬੂਤਰ ਦਿਖਾਉਣੇ ਤੁਹਾਨੂੰ ਬਾਈ ਦੇ ਕਿੰਨੇ ਸ਼ੌਂਕ ਨਾਲ ਰੱਖੇ ਹੋਏ ਤੇ ਕਿੱਥੇ ਕਿੱਥੇ ਆ, ਕਿਹੜੀ ਨਸਲ ਆ, ਇਹ ਦੇਖਦੇ ਆ, ਜੁੜੇ ਰਹੋ।
ਆ ਜਿਹੜੇ ਨਾਮ ਦੇ ਕਬੂਤਰਾਂ ਦੇ ਨੇ।
ਇਹ ਕਬੂਤਰ ਸਾਈਡ ਤੇ ਰੱਖੇ ਹੋਏ ਆ।
ਸਨਮਾਨ ਕੀਤਾ ਹੋਇਆ ਇਹਦਾ।
ਆ ਸਨਮਾਨ ਚਿੰਨ੍ਹ ਜਿੰਨੇ ਮੈਂ ਜਿੱਤੇ ਹੋਏ ਆ, ਠੀਕ ਆ। ਇਹ ਤਾਂ ਥੋੜੀ ਕੁਆਂਟੀਟੀ ਵਿੱਚ ਆ, ਬਾਕੀ ਤੁਹਾਨੂੰ ਦੂਸਰੇ ਖੁੱਡੇ ਦਿਖਾਉਣੇ ਜਾ ਕੇ ਉੱਧਰ। ਠੀਕ ਆ। ਇਹ ਕਿਸੇ ਤਰੀਕੇ ਨਾਲ ਸੈਪਰੇਟ ਕੀਤੇ ਹੋਏ ਆ, ਸ਼ਾਇਦ ਕੋਈ ਬਦਾਮ ਵਗੈਰਾ ਦੇਣ ਦਾ ਕੋਈ ਟਾਈਮ ਵਗੈਰਾ ਹੋਊ ਇਹਨਾਂ ਦਾ। ਬਾਕੀ ਬਾਈ ਨੂੰ ਪੁੱਛਦੇ ਆ ਆਪਾਂ। ਜਿਹੜੇ ਮੇਨ ਕਬੂਤਰਾਂ ਦੇ ਖੁੱਡੇ ਉਹ ਇੱਧਰਲੀ ਸਾਈਡ ਹੀ ਆ। ਕਿੱਦਾਂ ਬਾਈ, ਠੀਕ ਹੋ? ਆ ਜਾਓ ਬਈ। ਇੱਧਰ ਦੇਖ ਸਕਦੇ ਹੋ ਸਾਰੇ ਖੁੱਡੇ ਪਾਏ ਹੋਏ ਆ ਪੱਕੇ, ਲੈਂਟਰ ਲਾਇਆ ਹੋਇਆ ਉੱਤੇ।
ਆ ਬਾਹਰ ਵੀ
ਆ ਕਬੂਤਰ ਦੇਖ ਸਕਦੇ ਹੋ, ਠੀਕ ਆ। ਆਪਾਂ ਦੂਸਰੇ ਖੁੱਡੇ ਜੀ ਦਿਖਾਉਣੇ ਆ। ਆ ਰੂਟਰ ਸਿਸਟਮ ਲੱਗਾ ਹੋਇਆ ਕਿ ਬਾਈ ਚਾਂਸ ਵੀ ਰਾਤ ਨੂੰ ਕਬੂਤਰ ਕੱਢਣ ਦੀ ਕੋਸ਼ਿਸ਼ ਕਰਦਾ ਤਾਂ ਰੂਟਰ ਘਰੇ ਬੈਲ ਵੱਜੂਗੀ ਜਾ ਕੇ, ਖੁੱਡਾ ਤੋੜਨ ਦੀ ਕੋਸ਼ਿਸ਼ ਕਰਦਾ ਤਾਂ। ਇੱਧਰ ਵੀ ਆ, ਇਹਦੇ 'ਚ ਵੀ ਆ।
ਮੇਰਾ ਤੋਂ ਲੱਗ ਆ ਗਿਆ।
ਆ ਦੇਖ ਸਕਦੇ ਹੋ। ਜਿਹੜੇ ਦੂਸਰੇ ਖੁੱਡੇ ਸੀ ਉਹ ਕਿਹੜੇ ਸੀਗੇ? ਮਤਲਬ ਕਿ ਨਹੀਂ, ਆ ਜਿਹੜੇ ਆਪਣੇ ਪਹਿਲੇ ਵਾਲੇ ਖੁੱਡੇ ਸੀ ਮਤਲਬ ਕਿ ਜੋੜੀਆਂ ਜਾਂ ਕਿਵੇਂ ਆ, ਬੱਠੇ ਆ ਕਿਹੜੇ ਉਧਰਲੇ ਪਾਸੇ?
ਉੱਧਰ ਤੱਕ ਅੰਦਰ ਨਾ ਉੱਡਣ ਵਾਲੇ ਨਹੀਂ, ਉੱਡਣ ਵਾਲੀ ਆ ਸਰ।
ਉੱਡਣ ਵਾਲੇ ਆ। ਆ ਵੀ ਉੱਡਣ ਵਾਲੇ ਹੀ ਆ ਸਾਰੇ ਹੈਂ। ਜੋੜੀਆਂ ਅਲੱਗ ਨੇ, ਵੱਡੇ ਕਬੂਤਰ ਅਲੱਗ ਹੁੰਦੇ, ਕਬੂਤਰੀਆਂ ਅਲੱਗ ਹੁੰਦੀਆਂ ਨੇ, ਹਨਾ।
ਕਬੂਤਰ ਤਾਂ ਦੂਜੇ ਪਿੰਡਾਂ 'ਚ ਰਹਿ ਗਏ ਸਾਰੇ।
ਅੱਛਾ
ਦੁੱਲੇ ਵਾਲੇ ਆ, ਪੱਤੋ ਆ, ਇੱਥੇ ਸਾਰਾ ਬਲੱਡ ਉੱਡਣ ਵਾਲੇ ਹੀ ਆ।
ਅੱਛਾ, ਓਕੇ ਓਕੇ। ਬਾਈ ਤੁਸੀਂ ਨਾਮ ਦੱਸੋਗੇ ਆਪਣਾ?
ਦਰਸ਼ੀ ਬਾਈ ਰੁੱਖਾ।
ਦਰਸ਼ੀ ਬਾਈ ਭਾਈ ਰੂਪੇ ਵਾਲੇ, ਠੀਕ ਹੈ ਜੀ ਬਾਈ, ਠੀਕ ਹੈ ਬਾਈ, ਬਹੁਤ ਨਾਮ ਸੁਣਿਆ ਤੁਹਾਡਾ। ਠੀਕ ਆ, ਠੀਕ ਆ। ਸੋ ਐਤਕੀ ਫਿਰ ਤਿਆਰੀ ਆ ਬਾਜ਼ੀਆਂ ਦੀ ਪੂਰੀ ਜੀ?
ਪੂਰੀ ਪੂਰੀ।
ਲਓ ਜੀ, ਠੀਕ ਹੈ ਜੀ। ਦੱਸਿਓ ਬਾਈ ਕਮੈਂਟ ਕਰਕੇ ਬਾਈ ਦਰਸ਼ੀ ਭਾਈ ਰੂਪੇ ਨੂੰ ਕਿਹੜੇ ਕਿਹੜੇ ਜਾਣਦੇ ਆ, ਠੀਕ ਹੈ ਜੀ।
ਆ ਇੱਧਰ ਆਪਣੀ ਬੁੱਕ ਪਈ ਆ, ਜਿਹੜੀਆਂ ਬਾਜ਼ੀਆਂ ਵਗੈਰਾ ਇਹ ਤੇ ਸਾਰੀਆਂ ਲਿਖੀਆਂ ਹੋਈਆਂ ਨੇ।
ਸਾਰੇ ਕਬੂਤਰ ਲਿਖਦੇ ਆ।
ਇਹ ਤੇ ਕਬੂਤਰ ਲਿਖਦੇ ਆ। ਲਓ ਜੀ,
ਆ ਭਾਈ ਤੁਹਾਡੇ ਬਾਹਰ ਬਾਹਰ ਉਧਰ ਬਾਬਾ ਘਰ ਦੇ
ਆ ਵੀ ਦਿਖਾਉਣੇ ਤੁਹਾਨੂੰ, ਆ ਵੀ ਦੇਖ ਸਕਦੇ ਹੋ। ਇਹ ਖੁੱਡਾ ਆ ਗਿਆ ਨੰਬਰ 4, ਠੀਕ ਹੈ। 4 ਖੁੱਡੇ ਹੋ ਗਏ ਆ ਤੇ ਬਾਕੀ 4 ਖੁੱਡੇ ਉਧਰਲੀ ਸਾਈਡ ਆ,
ਇੱਥੇ ਤੋਂ ਹੀ ਸੋਹਣ ਹੋਣੀ
ਉਹ ਸਾਈਡ ਆ ਜਾਂਦੇ ਆਪਣੇ।
ਤੇ ਉਹ ਵੀਰੇ ਜੈਣੀ ਕੇ ਗੁਆੜ ਆ ਮਕਾਨ ਜੈਣੀ ਕੇ ਗੁਆੜ ਚ ਬਣੀ।
ਮਕਾਨ ਦਾ ਇੱਕ। ਹਾਂ ਜੀ, ਹਾਂ ਜੀ।
ਠੀਕ ਆ। ਪਹਿਲਾਂ ਸਾਡਾ ਜੀ ਪਿੰਡ ਬੜਾ ਵੱਡਾ ਹੈ।
ਹਾਂ ਜੀ।
ਮੰਨ ਲਾ ਸਾਡਾ ਪਿੰਡ ਤਾਂ ਮੰਨ ਲਾ 5-6 ਕਿਲੋਮੀਟਰ ਜਾ ਕੇ 14-15 ਹਜ਼ਾਰ ਵੋਟ ਹੈ ਬਾਅਦ।
ਹਾਂ, ਉਹ ਤੇ ਖਾਲ ਜੀ ਦੇ ਗੇੜੇ।
ਆ ਸਾਰੇ ਥੱਲੇ ਖੁੱਡੇ ਹੀ ਬਣੇ ਹੋਏ ਨੇ। ਕਿੰਨੀਆਂ ਤਾਂ ਦੇਖੋ ਉਹਨਾਂ ਨੂੰ ਦਾਣੇ ਪਾਉਣ ਵਾਲੀਆਂ ਟਰੇਆਂ ਹੀ ਪਈਆਂ ਨੇ, ਠੀਕ ਆ। ਆਹ ਬਾਕੀ ਸਮਾਨ ਵਗੈਰਾ, ਸੋ ਸਹੂਲਤ ਬਾਈ ਨੇ ਪੂਰਾ ਪ੍ਰਬੰਧ ਕਰ ਰੱਖਿਆ ਇੱਥੇ। ਤੇ ਇੱਧਰ ਵੀ ਕਬੂਤਰ ਹੀ ਆ ਸਾਰੇ, ਕਿ ਜਦੋਂ ਛਤਰੀ ਤੇ ਲਾਉਣਾ ਬੱਚਿਆਂ ਨੂੰ, ਸਪੋਜ਼ ਕਰੋ ਬੱਚਿਆਂ ਨੂੰ ਛਤਰੀ ਤੇ ਲਾਉਣਾ, ਤਾਂ ਇਹਦੇ ਉੱਤੇ ਬਿਠਾਇਆ ਜਾਂਦਾ ਤੇ ਇਹਨੂੰ ਸਾਰਿਆਂ ਨੂੰ ਬੰਦ ਹੋ ਜਾਂਦਾ ਕਿ ਜਿਹੜੇ ਮਤਲਬ ਕਿ ਅਸਮਾਨੀ ਜਿਹੜੇ ਹੈਗੇ ਪਰਿੰਦੇ ਜਾਂ ਕੋਈ ਕਾਂ ਵਗੈਰਾ ਜਾਂ ਬੱਚਿਆਂ ਨੂੰ ਕੋਈ ਡਿਸਟਰਬ ਨਾ ਕਰੇ। ਤੇ ਖੁੱਡਿਆਂ ਉੱਤੇ ਨੰਬਰ ਲੱਗੇ ਹੋਏ 1, 2, 3 ਤੇ 4। 4 ਖੁੱਡੇ ਇੱਥੇ ਆ। ਇਹਨਾਂ ਵਿੱਚ ਵੀ ਕਬੂਤਰ ਆ ਜੀ। ਮੈਂ ਬਾਈ ਹੁਣਾਂ ਸੇ ਕਹਿੰਦਾ ਹੁੰਦਾ ਕਿ ਬਾਈ ਤੁਹਾਨੂੰ ਚੇਤਾ ਰਹੇ ਨਾ ਕਿਹੜਾ ਕਬੂਤਰ ਕਦੋਂ ਉਡਾਉਣਾ ਕਿਹੜਾ, ਕਹਿੰਦੇ ਬਾਈ ਸਾਨੂੰ ਇਕੱਲੇ ਇਕੱਲੇ ਦੀ ਪਛਾਣ ਆ। ਸੋ ਬਹੁਤ ਕਮਾਲ ਵਾਲੀ ਗੱਲ ਹੈਗੀ ਇਹ ਵੀ, ਠੀਕ ਆ। ਹੁਣ ਖੁੱਡਾ ਆਪਾਂ ਖੋਲਦੇ ਆ, ਆਹ ਵੀ ਚੈੱਕ ਕਰੋ ਜੀ, ਠੀਕ ਆ। ਹੁਣ ਖੁੱਡਾ ਆਪਾਂ ਅਗਲਾ ਆ ਗਈਆਂ ਜੋੜੀਆਂ, ਜਿਹੜੀ ਬਲੱਡ ਲਾਈਨ ਤਿਆਰ ਕਰਦੇ ਨੇ ਆਪਾਂ ਅੱਗੇ ਬੱਚੇ ਤਿਆਰ ਕਰਦੇ ਆ, ਠੀਕ ਆ। ਇਹ ਬਰੀਡ ਤਿਆਰ ਹੁੰਦੀ ਆ ਆਹ ਖੁੱਡੇ ਦੇ ਵਿੱਚ। ਦੇਖੋ ਇੱਕ ਆਪਣੇ ਲੱਕੇ ਕਬੂਤਰ ਰੱਖੇ, ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ, ਇਹਦੇ ਵਿੱਚ ਕਦੇ ਬੈਠਣ ਨਹੀਂ ਲੱਗਦੀ ਗੀ, ਇਹਦੇ ਉੱਪਰ ਆ, ਠੀਕ ਆ। ਇੱਕ ਕੁੱਜਾ ਵੀ ਫ੍ਰੀ ਹੋਇਆ ਤਾਂ ਬਾਈ ਤੋਂ ਲੈ ਕੇ ਜਾਵਾਂਗੇ। ਇਹਦੇ ਵਿੱਚ ਬੈਠ ਕਦੇ ਨਹੀਂ ਡਿੱਗਦੀ, ਕਬੂਤਰ ਉੱਤੇ ਹੀ ਬੈਠ ਜਾਣ ਤਾਂ ਜਿਹੜੀ ਉਹ ਮਤਲਬ ਕਿ ਬੈਠ ਵਗੈਰਾ ਕਰ ਦਿੰਦੇ, ਪਾਣੀ ਜਿਹੜੀ ਨਹੀਂ ਡਿੱਗਦੀ। ਮੰਨ ਸਪੋਜ਼ ਕਰੋ ਕਿ ਆਹ ਚੀਜ਼ ਨਾ ਹੋਵੇ, ਇੱਥੇ ਬੈਠੇ ਆ ਤੇ ਟਰਨ ਹੋ ਕੇ ਇਹਦੇ ਵਿੱਚ ਗੰਦ ਪੈ ਜਾਂਦਾ ਤੇ ਪਾਣੀ ਖਰਾਬ ਹੋ ਜਾਂਦਾ।
ਖੁੱਡਾ ਨੰਬਰ 4। ਲਓ ਜੀ, ਇੱਧਰ ਵੀ ਕਬੂਤਰ ਨੇ।
ਇਹ ਵੀ ਛੱਡਣ ਵਾਲੀ ਹੈ ਬਾਈ।
ਅੱਛਾ, ਤਿਆਰ ਆ ਹੈ। ਠੀਕ ਆ, ਠੀਕ ਆ।
ਉਹ ਉਸ ਹਿਸਾਬ ਨਾਲ ਮੌਸਮ ਦੇ ਹਿਸਾਬ ਨਾਲ ਵੱਧ ਗਰਮੀ ਵਾਲੇ ਆ, ਉਹ ਘੱਟ ਗਰਮੀ ਵਾਲੇ ਆ।
ਅੱਛਾ, ਸਭ ਦਾ ਅਲੱਗ-ਅਲੱਗ ਸਿਸਟਮ ਆ।
ਇਹ ਹਜੇ ਕੱਢਣੇ ਆ, ਉਹ ਕੱਢੇ ਵੇ ਦੂਜੇ।
ਅੱਛਾ ਠੀਕ ਹੈ, ਇਹ ਵੱਧ ਗਰਮੀ ਚ ਉੱਡਣ ਵਾਲੇ ਇਹ ਖੁੱਡੇ ਦੇ ਵਿੱਚ ਹੈ। ਓਕੇ, ਸੋ ਇਹ ਵੀ ਸਿਸਟਮ ਹੁੰਦਾ ਹੈ। ਜੀ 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 ਜੀ,
ਇਹ ਨਜ਼ਰ ਹੁੰਦੀ ਹੈ ਵੀ।
Okay okay. ਸਾਰੇ ਕਬੂਤਰ ਟਾਈਮ ਤੇ ਉਡਾਏ ਆ ਤੇ ਹੁਣ ਉਹਨਾਂ ਨੂੰ ਸ਼ਾਮ ਦਾ ਟਾਈਮ ਆ, ਬਿਠਾ ਰਹੇ ਨੇ। ਤੇ ਮਤਲਬ ਕੋਈ ਵੀ ਕੰਮ ਕਰਦੇ ਆ, ਕਹਿੰਦੇ ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਮੈਂ ਅੱਗੇ ਵੀ ਕਿਹਾ ਸੀ, ਕੋਈ ਚੀਜ਼ ਰੱਖਦੇ ਉਹਨੂੰ ਸਹੂਲਤ ਵੀ ਦਿਓ, ਹੈ ਨਾ, ਕਿ ਆਪਾਂ ਰੱਖ ਲੈਂਦੇ ਜੇ ਉਹਨਾਂ ਨੂੰ ਪਾਣੀ ਨਹੀਂ ਧਰਿਆ, ਦਾਣੇ ਨਹੀਂ ਧਰਿਆ। ਸੋ ਬਾਈ ਹੁਣੀ ਬਹੁਤ ਸੇਵਾ ਕਰਦੇ ਨੇ ਕਿ ਛੋਲੇ ਅਲੱਗ, ਸੋਇਆਬੀਨ ਅਲੱਗ, ਸਰ੍ਹੋਂ ਅਲੱਗ, ਬਦਾਮ ਅਲੱਗ, ਇਹ ਚੀਜ਼ਾਂ ਸਾਰੀਆਂ ਉਹਨਾਂ ਨੂੰ ਟਾਈਮ 'ਤੇ ਪੂਰੇ ਮੀਲ ਬਣਾ ਕੇ ਦਿੱਤੀਆਂ ਜਾਂਦੀਆਂ ਨੇ। ਜੇ ਆਪਾਂ ਕਹਿ ਦਈਏ ਕਿ ਸੁੱਕੇ ਹੀ ਆਪਾਂ ਉਡਾ ਲਾਂਗੇ, ਇੱਦਾਂ ਨਹੀਂ ਉੱਡਦੇ। ਇਹਨਾਂ ਦੀਆਂ ਮਿਹਨਤਾਂ ਲਵਾਈਆਂ ਜਾਂਦੀਆਂ ਨੇ, ਐਕਸਰਸਾਈਜ਼ ਕਰਵਾਈ ਜਾਂਦੀ ਆ, ਇਹਨਾਂ ਨੂੰ ਡਾਈਟ ਪ੍ਰੋਪਰ ਦਿੱਤੀ ਜਾਂਦੀ ਆ। ਜਿੱਦਾਂ ਆਪਾਂ ਜਿੰਮ ਦੇ ਵਿੱਚ ਜਾਂਦੇ ਹਾਂ, ਨਾਲ ਦੀ ਨਾਲ ਡਾਈਟ ਦੇ ਨਾਲ ਦੀ ਨਾਲ ਆਪਾਂ ਐਕਸਰਸਾਈਜ਼, ਉੱਦਾਂ ਦਾ ਆਪਾਂ ਤਕੜੇ ਹੋ ਜਾਂਦੇ, ਇੱਦਾਂ ਕਬੂਤਰ ਤਕੜੇ ਹੋ ਜਾਂਦੇ ਨੇ। ਅਤੇ ਕਾਫੀ ਬਾਜ਼ੀਆਂ ਬਾਈ ਹੁਣੀ ਜਿੱਤ ਚੁੱਕੇ ਆ ਅਤੇ ਐਤਕੀ ਕਬੂਤਰ ਆਪਣਾ 200 ਤਿਆਰ ਆ ਪੂਰਾ ਬਾਜੀ 'ਤੇ ਛੱਡਣ ਵਾਸਤੇ। ਬਾਬਾ ਕਿਰਪਾ ਕਰੇ। ਸੋ ਬਾਜ਼ੀਆਂ ਵੀ ਸਾਰੀਆਂ ਵੱਡੀਆਂ ਹੀ ਨੇ, ਟਰੈਕਟਰ ਟਰੂਕਟਰ ਜਿੱਥੇ ਨਾਮ ਆ, ਕਾਰਾਂ ਜੀਪਾਂ ਵਾਲੀਆਂ ਵੱਡੀਆਂ ਬਾਜ਼ੀਆਂ ਨੇ। ਅਤੇ ਦੇਖ ਸਕਦੇ ਹੋ ਕਿੱਦਾਂ ਪਿੰਜਰੇ ਪੁੰਜਰੇ ਬਹੁਤ ਸ਼ੌਂਕ ਦੇ ਨਾਲ ਹਰੇਕ ਚੀਜ਼, ਹਰੇਕ ਕੰਮ ਸ਼ੌਂਕ ਦੇ ਨਾਲ ਕੀਤਾ ਗਿਆ ਵਾ। ਇਸ ਸਾਈਡ ਆ ਗਿਆ ਆਪਣਾ ਬਾਈ ਹੁਣ ਦਾ ਘਰ। ਐਸ਼ ਹੁਣੀ ਦੇਖੋ ਕਿੰਨਾ ਕੁਛ ਕਰੀ ਜਾਂਦੇ ਨੇ। ਦੇਖੋ ਤਿੰਨੇ ਜਾਣੇ, ਭਾਣਜੀ ਵੀ ਨਾਲ ਹੀ ਲੱਗੀ ਹੋਈ ਆ ਤੇ ਤਿੰਨੇ ਭੈਣਾਂ ਇਕੱਠੀਆਂ ਹੋਈਆਂ ਨੇ ਅੱਜ ਤਾਂ। ਆ ਕਿਵੇਂ ਆ, ਵੇਖ ਲਿਆ ਮਾਮੂ? ਓਏ ਪੈਰ ਮੱਚ ਜਾਣਗੇ ਅੱਜ, ਨਿੱਕੀ ਅੰਦਰ ਲੈ ਜਾ ਉਹਨੂੰ। ਓਏ ਭੱਜ ਭੱਜ ਭੱਜ, ਅੰਦਰ ਭੱਜ, ਅੰਦਰ ਭੱਜ, ਅੰਦਰ ਲੈ ਜਾ ਅੰਦਰ ਇਹਨੂੰ। ਤੇ ਇੱਧਰ ਤੁਸੀਂ ਥੱਲੇ ਦੇਖ ਸਕਦੇ ਹੋ, ਇੱਕ ਆਪਣੇ ਵੀ ਪਿਆ ਹੋਇਆ ਇੰਜਣ ਤੇ ਮੇਰਾ ਇਰਾਦਾ ਉਹਨੂੰ ਵੀ ਬਣਾਈਏ। ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ ਬਾਈ ਜੀ, ਆਪਣੇ ਕੋਲ ਇਹਦੇ ਨਾਲ ਦਾ ਇੰਜਣ ਪਿਆ ਸੇਮ ਹੀ, ਤੇ ਆਪਾਂ ਵੀ ਨਾ ਬਾਹਲੇ ਪੈਸੇ ਲੱਗਣ ਤੇ ਉੱਦਾਂ ਨਾਲ ਜਨਰੇਟਰ ਲਾ ਕੇ ਤੇ ਜਨਰੇਟਰ ਬਣਾ ਸਕਦੇ ਹਾਂ। ਕਈ ਕਹਿੰਦੇ ਆ ਕਿ ਬਈ ਲਾਈਟ ਵੱਧਦੀ ਘਟਦੀ ਇਹਦੇ ਨਾਲ, ਪੀਟਰ ਇੰਜਣ ਸਹੀ ਰਹਿੰਦਾ। ਸੋ ਪੀਟਰ ਵਾਲੇ ਚੱਕਰ 'ਚ ਪਾਵਾਂਗੇ ਤਾਂ ਮਹਿੰਗਾ ਬਹੁਤ ਪੈ ਜਾਣਾ ਜਲਸਾ, ਫੇਰ ਸਾਰਾ ਹੀ ਨਵਾਂ ਲੈਣ ਵਾਲਾ। ਫਿਰ ਸਾਨੂੰ ਇਹ ਆ ਕਿ ਸਾਡਾ ਇੰਜਣ ਨਾ ਪੁਰਾਣਾ, ਇੱਕ ਕਹਿ ਦਈਏ ਕਿ ਸਾਡੀ ਉਹ ਪੁਰਾਣੀ ਯਾਦ ਆ, ਠੀਕ ਆ। ਤੇ ਉਹ ਇੰਜਨ ਨੂੰ ਅਸੀਂ ਇੱਦਾਂ ਨਹੀਂ ਹੈਗਾ, ਕਈਆਂ ਨੇ ਕਹਿਣਾ ਬਈ ਉਹ ਇੰਜਨ ਨੂੰ ਵੇਚ ਦਿਓ, ਅਸੀਂ ਉਹਨੂੰ ਵੇਚਣਾ ਨਹੀਂ ਚਾਹੁੰਦੇ ਇੰਜਨ ਨੂੰ। ਉਹ ਅਸੀਂ ਇੰਜਨ ਨੂੰ ਹੀ ਵਰਤੋਂ ਵਿੱਚ ਇੱਕ ਪੁਰਾਣੀ ਨਿਸ਼ਾਨੀ ਕਹਿ ਲਈਏ, ਉਹ ਤੋਂ ਆਪਾਂ ਕੰਮ ਲਿਆ ਜਾਵੇ। ਆਪਣੇ ਅੰਦਰ ਬਰਾਂਡੇ ਦੇ ਵਿੱਚ ਉੱਦਾਂ ਹੀ ਪਿਆ ਵਾ। ਤੇ ਇੱਦਾਂ ਦਾ ਆਪਾਂ ਜਨਰੇਟਰ ਲਾ ਕੇ ਥੋੜ੍ਹੀ ਜਿਹੀ ਕਈ ਵਾਰੀ ਲਾਈਟ ਚਲੀ ਜਾਂਦੀ ਗਰਮੀਆਂ ਵਿੱਚ, ਥੋੜ੍ਹਾ ਕੰਮ ਲੈਣ ਵਾਸਤੇ। ਤੇ ਦੱਸਿਓ ਵੀ ਕਾਮਯਾਬ ਆ ਜਾਂ ਕਿੰਨਾ ਖਰਚਾ ਆਊਗਾ। ਇੰਜਨ ਆਪਣੇ ਕੋਲੇ ਹੈਗਾ ਤੇ ਆ ਰੈਡੀਏਟਰ ਵੀ ਆਪਾਂ ਚ ਬੰਦਾ ਚੱਲਦਾ ਲੈ ਸਕਦਾ ਹਨਾ, ਤੇ ਆਹ ਵੀ ਆਪਾਂ ਨੂੰ ਚੱਲਦਾ ਮਿਲ ਜਾਣਾ, ਛੋਟ ਭਲਾ ਥੋੜ੍ਹੀ ਵਾਟ ਦਾ ਹੋ ਜੇ ਹਨਾ। ਤੇ ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਕਿੰਨਾ ਖਰਚਾ ਪਊਗਾ, ਠੀਕ ਆ, ਤੇ ਜਾਂ ਕਾਮਯਾਬ ਆ, ਇਹ ਚੀਜ਼ ਦਾ ਜ਼ਰੂਰ ਕਮੈਂਟ ਕਰਿਓ। ਤੇ ਦੂਸਰੀ ਚੀਜ਼ ਇਹ ਆ ਕਿ ਇੱਧਰ ਦੇਖੋ, ਇੱਕ ਬੁਲਬੁਲ ਨੇ ਆਲ੍ਹਣਾ ਪਾਇਆ ਹੋਇਆ ਪੱਖੇ ਦੀ ਜਾਲੀ 'ਚ, ਤੇ ਦੂਜੀਆਂ ਬਾਈ ਨੇ ਇੱਥੇ ਟੋਕਰੀਆਂ ਲਾਈਆਂ ਹੋਈਆਂ ਨੇ ਤੇ ਸਪੈਸ਼ਲ ਕਬੂਤਰਾਂ ਵਾਸਤੇ ਆ। ਤੇ ਉੱਤੇ ਇੱਕ ਕਬੂਤਰ ਉੱਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਂਡੇ ਦੇਈ ਵੀ ਬੈਠਾ। ਸੋ ਇਹ ਵਾਲੀਆਂ ਟੋਕਰੀਆਂ ਆਪਾਂ ਨੂੰ ਨਹੀਂ ਮਿਲੀਆਂ ਕਿਤੋਂ ਯਾਰ, ਆਪਾਂ ਆਪਦੇ ਬਰਾਂਡੇ 'ਚ ਲਿਆ ਕੇ ਲਾਉਣੀਆਂ, ਆਪਾਂ ਨੂੰ ਇਹ ਮਿਲੀਆਂ ਨਹੀਂ ਆ ਟੋਕਰੀਆਂ ਕਿਤੋਂ ਵੀ, ਠੀਕ ਆ। ਲੱਭਦੇ ਪਏ ਆ, ਪਰ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ, ਨਾਲੇ ਤਾਂ ਕੁਦਰਤ ਦੇ ਨਾਲ ਸੇਵਾ ਹੋ ਜਾਂਦੀ, ਨਾਲੇ ਚੀਜ਼ ਸੋਹਣੀ ਵੀ ਲੱਗਦੀ ਆ। ਲਓ, ਸਭ ਤੋਂ ਪਹਿਲਾਂ ਮਿਲੋ ਅਮਾਨਤ ਨੂੰ। ਅਮਾਨਤ ਨੂੰ ਇੱਥੇ ਹੁਣ ਚੱਕਣ ਵਾਲੇ ਬਾਹਲੇ ਆ, ਮੋਹ ਕਰਦੇ ਸਾਰੇ ਜਣੇ ਬਾਹਲੇ। ਅਮਾਨਤ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਾਂ, ਕੀ ਚੀਜ਼ ਦੇਖਾਂ, ਕੀ ਮੈਂ ਛੱਡਾਂ, ਉਹਨੂੰ ਪਜ਼ਲ ਹੋਈ ਪਈ ਆ। ਸਾਰੇ ਇੰਜੋਏ ਕਰ ਰਹੀ ਆ, ਵੇਖ ਕਿਤੇ ਕਿਹਦੇ ਵੱਲ ਦੇਖਦੀ ਤੇ ਕਿਹਦੇ ਵੱਲ ਦੇਖਦੀ ਆ।
ਨਿੱਕਰ ਦੇ ਪੰਜਾਬ।
ਹਾਂ, ਲੈ ਕਰ ਲਾ ਮੋਹੀ, ਇਹਦੇ ਨਾਲ ਮੋਹੀ ਕਰ ਲਾ। ਹੁਣ ਆਪੇ ਆਪੇ ਕਰੂੰ, ਆਪੇ ਕਰੂੰ। ਦੇਖ ਲਾ, ਸ਼ੌਂਕ ਉਵੇਂ ਗਾਂਹ ਦੀਆਂ ਬਲੱਡ ਲਾਈਨ ਤੁਰਿਆ ਜਾਂਦਾ ਹੈ ਬਾਈ। ਜਿਵੇਂ ਤੁਹਾਨੂੰ ਸ਼ੌਂਕ ਹੈ, ਇਹਨੂੰ ਵੀ ਸ਼ੌਂਕ ਹੈ। ਮੈਂ ਛੇਤੀ ਹੱਥ ਲਾਉਣਾ ਨਹੀਂ, ਬੱਚੇ ਡਰਦੇ ਹੁੰਦੇ ਆ।
ਨਹੀਂ, ਇਹਨੂੰ ਹਾਂ, ਤੇ ਕੀ ਗੱਲ ਆ?
ਮਨ ਤੇਰੇ ਵਰਗੀ ਹੈ ਤਾਂ ਨਿੱਕੀ ਜੀ ਓਏ, ਮਨ ਤੇ ਤੇਰੇ ਵਰਗੀ ਜਮਾਂ ਹੀ ਓਏ। ਬਾਤ ਗਈ ਉੱਤੇ ਤੈਨੂੰ ਇਹਦੇ ਮਨ ਤੋਂ ਝੂਟਾ ਲੈਣਾ।
ਅਸਲ ਵਿੱਚ ਨਾ ਜਦੋਂ
ਹਾਂਜੀ ਦੋਸਤੋ, ਹੁਣ ਤੁਹਾਨੂੰ ਮਿਲਾਉਣੇ ਆ ਭਾਣਜੇ ਨਾਲ, ਠੀਕ ਹੈ, ਜਿਹਦੀ ਅਸੀਂ ਪੰਜੀਰੀ ਅਸੀਂ ਲੈ ਕੇ ਆਏ ਆ। ਤੇ ਐਸ਼
ਕਿਊਟ ਕਿਊਟ ਬੇਬੀ ਆ। ਐਸ਼ ਵੀ ਕਹਿੰਦੀ ਮੈਂ ਬੇਬੀ ਚੱਕਣਾ।
ਚੱਕਣਾ ਚੱਕਣਾ।
ਚੱਕਣਾ।
ਲਓ ਬਈ, ਮਿਲੋ ਕਰਾਂ। ਹੈਲੋ
ਨੋ, ਇੱਥੇ ਬੈਠੋ, ਬੈਠ ਕੇ, ਬੈਠ ਕੇ।
ਓਏ,
ਮੈਮੀ, ਆ ਫਿਰ ਮੇਰੀ ਵਾਰੀ ਆ।
ਉਹ ਕਿਆ ਪਿਆ? ਠਾ ਕੇ ਪਾਓ, ਠਾ ਕੇ ਪਾਓ।
ਉਹਨੂੰ ਵਿਚਾਰੇ ਨੂੰ।
ਐਸ਼ ਨਹੀਂ ਚੱਕਣਾ, ਐਸ਼ ਵੀਰਾ ਚੱਕਣਾ।
ਮੈਂ ਨਹੀਂ ਚੱਕਣਾ। ਆ ਤੂੰ ਮਾਂ ਰੱਖ ਲਿਓ, ਮੈਂ ਇੱਥੇ ਪੈਰ ਰੱਖ ਲੂੰਗੀ।
ਨਹੀਂ ਨਹੀਂ, ਬਸ ਇਹਨਾਂ ਤੇ ਚੱਕ, ਠੀਕ ਆ।
ਦੇਖੀ ਚੱਲੀ।
ਇਹਦੇ ਤੇ
ਇਹ ਕਿੰਨਾ ਕਿਊਟ ਵੀਰ ਹੈ ਹੈ।
ਬੀਬੀ ਤੇ ਹੁਣ ਮੈਂ ਚੱਕਣਾ,
ਬਾਲਾ ਸੋਹਣਾ ਬੇਬੀ ਆ।
ਇਮਾਨਤ, ਇਮਾਨਤ, ਤੂੰ ਵੀ ਆਇਆ ਪੁੱਤ ਮੇਰੇ ਕੋਲੇ।
ਮੈਂ ਵੀ ਚੱਕਣਾ,
ਤੂੰ ਵੀ ਚੱਕਣਾ, ਚੁਕਾ ਦਿੰਦੀ ਪੁੱਤ ਸਾਰਿਆਂ ਨੂੰ।
ਲਓ ਜੀ, ਇਸ ਮੁੰਡੇ ਦੇ 32 33 ਸਾਲਾਂ ਬਾਅਦ ਆਪਣੇ ਘਰੇ ਸਿਹਰੇ ਵੱਜੇ ਸੀਗੇ, ਜਿਹੜੇ ਤੁਸੀਂ ਵਲੌਗ ਸਾਰਿਆਂ ਨੇ ਬਹੁਤ ਪਸੰਦ ਕੀਤਾ। ਓਏ ਕਿਵੇਂ ਆ ਪੰਜਾਬ ਸਿੰਘ?
ਸਵੀਟੋ,
ਪੰਜਾਬ ਸਿੰਘ,
ਮੈਂ ਵੀ ਬੈਠਣਾ।
ਤੂੰ ਵੀ ਚੱਕਣਾ।
ਚੱਕ ਲਿਓ ਪੁੱਤ, 2 ਮਿੰਟ ਵੇਟ ਕਰ ਲਓ ਪਲੀਜ਼।
ਸੋ ਹੈਲੋ ਹੈਲੋ ਪੰਜਾਬ, ਇਮਾਨਤ ਆ ਭਾਂਜੀ ਹੈ ਜੀ।
ਗੋਲੀ ਡਾਕਟਰ ਜੀ।
ਉਹ ਭਾਂਜੀ,
ਹਾਂਜੀ।
ਦੀਦੀ ਆਇਆ।
ਨਾਨਕੇ ਕਦੋਂ ਆਉਣਾ ਹੁਣ ਤੁਸੀਂ?
ਤੂੰ ਆ ਚੱਪੀ ਅਟਾ ਅਟਾ।
ਆਜਾ, ਕੀ ਕਹਿੰਦੇ, ਬਾਜਾ ਮਾਰ।
ਦੀਦੀ ਆਇਆ, ਦੀਦੀ ਆਇਆ।
ਕੌਣ ਆਇਆ?
ਕੌਣ ਆਇਆ?
ਦੀਦੀ ਆਏ ਨੇ।
ਆਏ ਨਹੀਂ?
ਦੀਦੀ ਆਇਆ ਜੀ।
ਹਾਂ, ਦੀਦੀ ਨਹੀਂ ਆਏ, ਉੱਠ ਗਏ ਉਹ।
ਦੀਦੀ ਨਹੀਂ ਆਏ, ਦੀਦੀ ਹੁਣੀ ਭੱਜ ਗਏ ਪੁੱਤ ਇੱਥੋਂ। ਦੀਦੀ ਆ ਜਾ, ਦੀਦੀ ਆਈ ਨਹੀਂ ਆਈ ਕਹਿੰਦੀ ਆ।
ਇਹ ਹੈ ਸਾਡੀ ਗੁਗਣੀ ਮੁਗਣੀ।
ਪੰਜਾਬ ਸਿੰਘ ਸਵੀਟ ਬੇਬੀ ਸਾਡਾ।
ਹਾਂ, ਪਹਿਲੇ ਦਿਨ ਅੱਜ ਦੇਖਿਆ ਸੀ ਇਹਨੂੰ ਇੱਥੇ। ਇਹ ਆ ਸਾਡਾ ਪੰਜਾਬ ਸਿੰਘ ਤੇ ਪੰਜਾਬ 'ਚ ਪਹੁੰਚਿਆ ਹੁਣ ਇਹ ਪੰਜਾਬ ਸਿੰਘ, ਠੀਕ ਆ। ਓਏ ਪੰਜਾਬ ਸਿੰਘ, ਗਰਮੀ ਬਹੁਤ ਆ ਗਈ ਪੰਜਾਬ 'ਚ ਜਦੋਂ ਤੂੰ ਆਇਆ ਤੂੰ ਹੈਂ।
ਇਹ ਆਉਂਦੇ ਹੀ ਗਰਮੀ ਚ ਨੇ,
ਨਿੱਕਾ ਨਾ ਹਲੇ ਪਤਾ ਨਹੀਂਗਾ, ਹਜੇ 2.5 ਕੁ ਮਹੀਨਿਆਂ ਦਾ ਹੀ ਆ ਇਹ।
2.5-3 ਮਹੀਨਿਆਂ ਦੇ ਵਿੱਚ ਵਿੱਚ ਹੋਊਗਾ।
ਠੀਕ ਆ। ਤੇ ਪੰਜੀਰੀ ਵਾਲਾ ਆਪਣਾ ਅੱਜ ਨਿਬੜ ਗਿਆ ਕੰਮ ਤੇ ਹੁਣ ਆਪਾਂ ਜਾਣਾ ਘਰੇ, ਠੀਕ ਆ। ਓਕੇ, ਕਰੀਏ ਤਿਆਰੀ ਫਿਰ ਨਿਕਲ ਗਏ।
ਓਕੇ।
ਸੋ ਅੰਦਰ ਇਹ ਜਵਾਕਾਂ ਨੇ ਇੰਨਾ ਕੁ ਜ਼ਿਆਦਾ ਇੱਥੇ ਰੌਲਾ ਪਾ ਹੋਇਆ ਨਾ, ਇੰਨਾ ਕੁ ਜ਼ਿਆਦਾ ਰੌਲਾ ਪਾ ਰੱਖਿਆ, ਗੱਲ ਨਹੀਂ ਸੁਣਦੇ। ਤੇ ਹੁਣ ਸਾਈਡ ਤੇ ਆ ਕੇ ਅਸੀਂ ਕਿਹਾ ਜਿਹਦੀ ਪੰਜੀਰੀ ਲੈ ਕੇ ਆਏ ਆ ਉਹਨੂੰ ਮਿਲਾ ਤਾਂ ਦਈਏ ਸਾਰੇ ਜਾਣਿਆਂ ਨੂੰ। ਹੈਲੋ, ਹਾਂ ਚਲੋ ਫਿਰ ਬਾਏ ਕਰ ਦੋ Punjab. Bye bye Punjab, bye bye.
Bye ਕਰ ਦੋ। ਵਿਚਾਰੇ ਨੂੰ ਕਿੱਥੇ ਆਣੀ ਆ, ਐ ਤਾਂ ਬਹੁਤ ਛੋਟਾ ਹੈ।
ਨਿੱਕਾ ਲੈ। ਚਲ ਮੰਮਾ ਤੇਰੇ ਨੂੰ ਲੈ ਚੱਲੇ ਅਸੀਂ ਬਈ, ਹੁਣ ਤਾਂ ਇਹਨੂੰ ਨੀ ਲੈ ਲੂਗੇ ਜਾਣਾ ਉਹਦੇ ਤੇ ਘਰੇ ਰਹਿ ਜਾਣਾ ਤੂੰ ਵੀ ਨਾਲ ਹੈ।
ਮੰਮਾ।
ਐਨਕ ਤੂੰ ਤੋੜੀ ਆ, ਐਨਕ ਤੂੰ ਤੋੜੀ ਆ।
ਮੰਮਾ ਨੂੰ ਲੈ ਚੱਲੇ ਆ ਤੇਰੀ ਨੂੰ ਹੈ। ਮਾਨਤ, ਮੰਮਾ ਨੂੰ ਲੈ ਚੱਲੇ ਆ, ਤੂੰ ਵੀ ਜਾਣਾ ਨਾਲ ਹੈ? ਜਾਣਾ ਨਾਲ? ਚੱਲ ਆ ਪਿੰਡ ਚੱਲੀਏ, ਚੱਲੇ ਸਾਰੇ ਜਾਣੇ ਹੈ। ਇਹ ਤਾਂ ਮੇਰੀ ਬਾਹਲੀ ਪਿਆਰੀ ਭਾਂਜੀ ਹੈ, ਤਾਂ ਬਹੁਤ ਸਿਆਣਾ ਪੁੱਤ ਆ ਸਾਡਾ ਇਹ, ਹਨਾ। ਹੁਣ ਇਹਨੂੰ ਕੀ ਹੋ ਗਿਆ? ਇਹ ਕਾਹਤੋਂ ਰੋਂਦੀ ਆ? ਅੱਡ ਨਹੀਂ ਹੁੰਦੀਆਂ।
ਉਹ ਕਹਿੰਦੀ ਉਹਨੂੰ ਲੈ ਕੇ ਜਾ, ਉਹ ਕਹਿੰਦੀ ਨਹੀਂ ਜਾਣਾ। ਚੱਲ ਕੋਈ ਨਹੀਂ, ਫਿਰ ਬੰਦਕ ਕਰਨਗੀਆਂ।
ਐਸ਼ ਨਾਲ ਲੈ ਜਾਣੀ ਆ, ਹੋਰ ਰੋਂਦੀ ਨਹੀਂ ਉਹ।
ਇਹਨਾਂ ਦਾ ਆਹੀ ਰੌਲਾ ਹੋਣਾ ਹੁੰਦਾ, ਤੈਨੂੰ ਕੀ ਜਾਣਾ ਆਉਣਾ।
ਜਾਣਾ ਮੰਮੀ ਬੜ ਜਾਣਾ, ਡੈਡੀ ਛੱਡ ਜੂਗਾ। ਆ ਜਾ, ਆ ਚੱਲ।
ਚਲੋ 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 ਬੈਠੋ, ਮੈਂ ਬਾਹਰ ਨਹੀਂ ਸਾਰਾ ਵਿੱਚ।
ਚੱਲ ਆ ਜਾ।
ਚੱਲ ਚੱਲ, ਆਪਣੀ ਗੱਡੀ ਚ ਪਾ ਲਓ।
ਹਾਂ ਹਾਂ।